ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਧਰੂ ਭਗਤ ਜੀ। ਆਦਿ ਕਾਲ ਵਿੱਚ, ਜਿਸ ਦਾ ਨਾਮ ਸਤਜੁਗ ਹੈ, Bhagat Dhru Ji ਦਾ ਜਨਮ ਹੋਇਆ। ਆਪ ਦਾ ਜਨਮ ਰਾਜੇ ਉਤਪਾਦਨ ਦੇ ਘਰ ਮਾਤਾ ਸੁਨੀਤੀ ਜੀ ਦੀ ਕੁੱਖੋਂ ਹੋਇਆ। ਉਹ ਬੜੀ ਧਾਰਮਿਕ, ਨੇਕ ਤੇ ਉੱਚੇ ਵਿਚਾਰਾਂ ਵਾਲੀ ਇਸਤਰੀ ਸੀ। ਰਾਜੇ ਉਤਪਾਦਨ ਦੀਆਂ ਦੋ ਰਾਣੀਆਂ ਸਨ। ਛੋਟੀ ਰਾਣੀ ਬਹੁਤ ਸੁੰਦਰ ਪਰ ਈਰਖਾ ਕਰਨ ਵਾਲੀ ਸੀ। ਉਸਨੇ ਰਾਜੇ ਨੂੰ ਕਾਬੂ ਕਰ ਰੱਖਿਆ ਸੀ, ਸਦਾ ਆਪਣੇ ਮਹਿਲ ਵਿੱਚ ਰੱਖਦੀ ਸੀ। ਉਹਨਾਂ ਦਾ ਵੀ ਇੱਕ ਪੁੱਤਰ ਸੀ। ਸੁਨੀਤੀ ਦੇ ਪੁੱਤਰ ਧਰੂ ਨੂੰ ਮਤਰੇਈ ਮਾਂ ਰਾਜੇ ਦੀ ਗੋਦ ਵਿੱਚ ਬੈਠ ਕੇ ਸੁੱਖ ਨਾ ਲੈਣ ਦਿੰਦੀ, ਪਰ ਧਰੂ ਹਮੇਸ਼ਾ ਹੀ ਆਪਣੇ ਪਿਤਾ ਦੀ ਗੋਦੀ ਦਾ ਨਿੱਘ ਮਾਣਨਾ ਚਾਹੁੰਦਾ, ਕਿਉਂਕਿ ਜਿਸ ਬੱਚੇ ਨੂੰ ਬਾਪ ਦਾ ਪਿਆਰ ਨਹੀਂ ਮਿਲਦਾ, ਉਸ ਬੱਚੇ ਦਾ ਜੀਵਨ ਅਧੂਰਾ ਹੁੰਦਾ ਹੈ। ਭਾਈ ਗੁਰਦਾਸ ਜੀ ਦੇ ਅਨੁਸਾਰ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਬਾਹੋਂ ਪਕੜ ਉਠਾ ਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਇੱਕ ਦਿਨ ਧਰੂ ਬਾਲਕਾਂ ਦੇ ਨਾਲ ਖੇਡ ਕੇ ਹੱਸਦਾ ਖੇਡਦਾ ਮਹਿਲ ਪਹੁੰਚਿਆ। ਉਸ ਨੂੰ ਹੱਸਦਾ ਦੇਖ ਕੇ ਰਾਜੇ ਦੇ ਅੰਦਰ ਮੋਹ ਜਾਗਿਆ। ਉਸ ਨੇ ਧਰੂ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ। ਉਸ ਨਾਲ ਲਾਡ ਲਡਾਉਂਦਾ ਗੱਲਾਂ ਕਰਨ ਲੱਗਾ। ਇੰਨੇ ਨੂੰ ਛੋਟੀ ਰਾਣੀ ਉੱਥੇ ਆ ਗਈ। ਧਰੂ ਨੂੰ ਗੋਦੀ ਵਿੱਚ ਬੈਠਾ ਦੇਖ ਕੇ ਉਸ ਦੇ ਗੁੱਸੇ ਦਾ ਕੋਈ ਠਿਕਾਣਾ ਨਾ ਰਿਹਾ। ਉਸ ਦੇ ਮੱਥੇ ਤੇ ਤਿਉੜੀ ਪੈ ਗਈ। ਬੱਚੇ ਨੂੰ ਬਾਹੋਂ ਫੜ ਕੇ ਰਾਜੇ ਦੀ ਗੋਦ ਵਿੱਚੋਂ ਉਠਾ ਕੇ ਬੋਲੀ, ਤੂੰ ਰਾਜੇ ਦੀ ਗੋਦ ਵਿੱਚ ਨਹੀਂ ਬੈਠ ਸਕਦਾ, ਦੌੜ ਜਾ, ਇਸ ਮਹਿਲ ਵੱਲ ਮੁੜ ਕੇ ਨਾ ਆਈਂ। ਛੋਟੀ ਰਾਣੀ ਦੀ ਅਜਿਹੀ ਘਟੀਆ ਹਰਕਤ ਦੇਖ ਕੇ ਵੀ ਰਾਜਾ ਚੁੱਪ ਹੀ ਰਿਹਾ। ਉਸ ਦੀ ਇੰਨੀ ਹਿੰਮਤ ਨਹੀਂ ਸੀ ਕਿ ਉਹ ਰਾਣੀ ਨੂੰ ਕੁਝ ਵੀ ਕਹਿ ਸਕੇ। ਦੂਜੇ ਪਾਸੇ ਬਾਲਕ ਧਰੂ ਰੋਂਦਾ ਕੁਰਲਾਉਂਦਾ ਆਪਣੀ ਮਾਂ ਕੋਲ ਚਲਾ ਗਿਆ। ਮਾਂ ਕੋਲ ਜਾ ਕੇ ਉਸ ਦੀਆਂ ਭੁੱਬਾਂ ਨਿਕਲ ਗਈਆਂ ਕਿ ਉਸ ਨੇ ਆਪਣੇ ਪਿਤਾ ਦੀ ਗੋਦ ਵਿੱਚ ਬਹਿ ਕੇ ਅਜਿਹਾ ਕੀ ਗੁਨਾਹ ਕਰ ਦਿੱਤਾ ਸੀ ਕਿ ਉਸ ਨਾਲ ਇਸ ਤਰ੍ਹਾਂ ਵਿਹਾਰ ਕੀਤਾ ਗਿਆ। ਪੁੱਤਰ ਨੂੰ ਰੋਂਦਾ ਦੇਖ ਕੇ ਮਾਂ ਬੋਲੀ, ਕੀ ਹੋਇਆ ਮੇਰੇ ਪੁੱਤ ਨੂੰ, ਕਿਸੇ ਨੇ ਮਾਰਿਆ ਹੈ? ਤਾਂ ਧਰੂ ਨੇ ਕਿਹਾ, ਮਾਂ, ਮੈਂ ਪਿਤਾ ਜੀ ਦੀ ਗੋਦ ਵਿੱਚ ਬੈਠਾ ਸੀ, ਛੋਟੀ ਮਾਂ ਨੇ ਮੈਨੂੰ ਉਠਾ ਦਿੱਤਾ ਅਤੇ ਬਹੁਤ ਬੁਰਾ ਭਲਾ ਬੋਲਣ ਲੱਗੀ ਕਿ ਤੂੰ ਬੈਠ ਨਹੀਂ ਸਕਦਾ। ਮਾਂ ਵਿਚਾਰੀ ਪੁੱਤਰ ਨੂੰ ਵਰਲਾਉਣ ਲਈ ਕਹਿੰਦੀ ਹੈ, ਪੁੱਤ, ਤੈਨੂੰ ਆਪਣੇ ਬਾਪ ਦੀ ਗੋਦੀ ਵਿੱਚ ਨਹੀਂ ਬਹਿਣਾ ਚਾਹੀਦਾ ਸੀ, ਤੇਰਾ ਕੋਈ ਹੱਕ ਨਹੀਂ। ਇਹ ਕਹਿ ਕੇ ਉਸਨੇ ਆਪਣੇ ਪੁੱਤ ਨੂੰ ਹਿੱਕ ਨਾਲ ਲਾ ਲਿਆ, ਉਸ ਨਾਲ ਲਾਡ ਲਡਾਇਆ। ਇਹ ਤਾਂ ਉਸ ਮਾਂ ਨੂੰ ਹੀ ਪਤਾ ਹੋਏਗਾ ਕਿ ਉਸ ਵੇਲੇ ਉਸ ਦੇ ਦਿਲ ਉੱਤੇ ਕੀ ਬੀਤੀ ਹੋਵੇਗੀ। ਬੱਚਾ ਮਾਂ ਨੂੰ ਪੁੱਛਦਾ ਹੈ, ਮਾਂ, ਸੱਚ ਦੱਸ, ਤੂੰ ਰਾਣੀ ਹੈ ਜਾਂ ਦਾਸੀ? ਮੈਨੂੰ ਕੋਈ ਪਤਾ ਤਾਂ ਲੱਗੇ। ਹਾਂ ਹਾਂ ਤਾਂ ਮੈਂ ਰਾਣੀ, ਪਰ। ਇਹ ਕਹਿ ਕੇ ਉਹ ਚੁੱਪ ਕਰ ਜਾਂਦੀ ਹੈ। ਫਿਰ ਪੁੱਤਰ ਧਰੂ ਪੁੱਛਦਾ ਹੈ ਕਿ ਮੈਂ ਪਿਤਾ ਜੀ ਦੀ ਗੋਦ ਵਿੱਚ ਕਿਉਂ ਨਹੀਂ ਬੈਠ ਸਕਦਾ? ਕਿਉਂਕਿ ਤੂੰ ਭਗਤੀ ਨਹੀਂ ਕੀਤੀ, ਨਾ ਭਗਤੀ ਕਰਨ ਦੇ ਕਾਰਨ ਇਹ ਹਾਲਾਤ ਹੋ ਰਹੀ ਹੈ। ਰਾਜ ਸੁੱਖ ਭਗਤੀ ਵਾਲਿਆਂ ਨੂੰ ਹੀ ਮਿਲਦਾ ਹੈ, ਰਾਣੀ ਨੇ ਕਿਹਾ।
ਫਿਰ ਧਰੂ ਪੁੱਛਦਾ ਹੈ, ਮਾਂ ਦੱਸ ਫਿਰ ਮੈਂ ਕੀ ਕਰਾਂ ਜਿਸ ਕਾਰਨ ਮੈਨੂੰ ਪਿਤਾ ਜੀ ਦਾ ਨਿੱਘ ਮਿਲ ਸਕੇ, ਮੈਨੂੰ ਕੋਈ ਰਾਜ ਸਿੰਘਾਸਨ ਤੋਂ ਨਾ ਉਠਾਏ। ਮਮਤਾ ਮਾਰੀ ਮਾਂ ਨੇ ਆਖਿਆ, ਪੁੱਤਰ, ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ, ਤਪੱਸਿਆ ਕਰਨ ਨਾਲ ਰਾਜ ਸੁੱਖ ਪ੍ਰਾਪਤ ਹੁੰਦਾ ਹੈ। ਚੰਗਾ ਮਾਂ, ਮੈਂ ਭਗਤੀ ਕਰਨ ਜਾਂਦਾ ਹਾਂ, ਧਰੂ ਨੇ ਆਖ ਦਿੱਤਾ। ਫਿਰ ਮਾਂ ਪੁੱਤਰ ਨੂੰ ਸਮਝਾਉਂਦੀ ਹੈ ਕਿ ਪੁੱਤਰ, ਹਾਲੇ ਤੂੰ ਛੋਟਾ ਬੱਚਾ ਹੈ, ਵੱਡਾ ਹੋ ਕੇ ਭਗਤੀ ਕਰੀਂ, ਤੇਰੇ ਨਾਲ ਹੀ ਮੇਰੀ ਹੋਂਦ ਹੈ, ਜੇ ਤੂੰ ਵੀ ਚਲਾ ਗਿਆ ਤਾਂ ਮੇਰਾ ਕੀ ਬਣੇਗਾ? ਜਦੋਂ ਰਾਤ ਹੋਈ ਤਾਂ ਧਰੂ ਨੂੰ ਨੀਂਦ ਨਾ ਆਈ। ਉਸਦੇ ਕੰਨਾਂ ਵਿੱਚ ਮਤਰੇਈ ਮਾਂ ਦੇ ਬੋਲ ਗੂੰਜ ਰਹੇ ਸਨ। ਉਹ ਬੇਚੈਨੀ ਨਾਲ ਉੱਠਿਆ ਅਤੇ ਮਹਿਲ ਵਿੱਚੋਂ ਬਾਹਰ ਚਲਾ ਗਿਆ। ਐਸਾ ਭਾਣਾ ਵਰਤਿਆ ਕਿ ਕਿਸੇ ਨੇ ਦੇਖਿਆ ਵੀ ਨਾ। ਮਾਂ ਵੀ ਸੁੱਤੀ ਤੇ ਪਹਿਰੇਦਾਰ ਵੀ। ਨੰਗੇ ਪੈਰੀਂ ਹੀ ਉਹ ਜੰਗਲ ਵੱਲ ਤੁਰ ਪਿਆ। ਘੁੱਪ ਹਨੇਰੀ ਰਾਤ ਵਿੱਚ ਉਹ ਪਰਮਾਤਮਾ ਤੇ ਯਕੀਨ ਰੱਖ ਨਿਡਰ ਹੋ ਤੁਰਦਾ ਗਿਆ। ਜੰਗਲ ਵਿੱਚੋਂ ਤਰ੍ਹਾਂ-ਤਰ੍ਹਾਂ ਦੇ ਜਾਨਵਰਾਂ ਦੀਆਂ ਆਵਾਜ਼ਾਂ ਆਉਂਦੀਆਂ ਸਨ। ਜਦੋਂ ਉਹ ਤੁਰਦਾ-ਤੁਰਦਾ ਥੱਕ ਗਿਆ ਤਾਂ ਜ਼ਮੀਨ ਤੇ ਬੈਠ ਗਿਆ ਅਤੇ ਉਸ ਨੂੰ ਨੀਂਦ ਆ ਗਈ। ਸਵੇਰੇ ਅੱਖ ਖੁੱਲ੍ਹਦੇ ਸਾਰ ਹੀ ਭਗਵਾਨ ਭਗਵਾਨ ਕਹਿੰਦਾ ਫਿਰ ਤੁਰ ਪੈਂਦਾ ਹੈ। ਉਹ ਆਵਾਜ਼ਾਂ ਮਾਰਦਾ ਸੀ ਕਿ ਨਾਰਦ ਮੁਨੀ ਜੀ ਆ ਗਏ। ਨਾਰਦ ਮੁਨੀ ਜੀ ਨੂੰ ਦੇਖ ਕੇ ਕਹਿੰਦਾ ਹੈ ਕਿ ਤੁਸੀਂ ਭਗਵਾਨ ਹੋ? ਨਹੀਂ ਬਾਲਕ, ਮੈਂ ਭਗਵਾਨ ਨਹੀਂ, ਭਗਵਾਨ ਦੂਰ ਰਹਿੰਦੇ ਹਨ, ਉੱਥੇ ਤੂੰ ਨਹੀਂ ਜਾ ਸਕਦਾ, ਨਾਰਦ ਨੇ ਉੱਤਰ ਦਿੱਤਾ। ਧਰੂ ਫਿਰ ਬੱਚਿਆਂ ਵਾਂਗ ਜਿੱਦ ਕਰਦਾ ਹੈ, ਮੈਂ ਕਿਉਂ ਨਹੀਂ ਜਾ ਸਕਦਾ? ਨਾਰਦ ਜੀ ਨੇ ਸਮਝਾਉਂਦੇ ਹੋਏ ਕਿਹਾ ਕਿ ਉਹ ਵਾਪਸ ਆਪਣੇ ਪਿਤਾ ਕੋਲ ਚੱਲ ਜਾਵੇ ਤਾਂ ਉਸ ਨੂੰ ਅੱਧਾ ਰਾਜ ਦਵਾ ਦੇਣਗੇ। ਇਹ ਸੁਣ ਕੇ ਧਰੂ ਹੱਸ ਪਿਆ ਕਿ ਹਾਲੇ ਤਾਂ ਉਹ ਥੋੜ੍ਹੀ ਦੂਰ ਹੀ ਆਇਆ ਹੈ, ਅੱਧਾ ਰਾਜ ਮਿਲਣ ਲੱਗ ਗਿਆ। ਜੇਕਰ ਪਰਮਾਤਮਾ ਦੇ ਦਰਸ਼ਨ ਕਰ ਲਏ ਤਾਂ ਸਾਰਾ ਰਾਜ ਮਿਲੇਗਾ। ਧਰੂ ਨੇ ਨਾਰਦ ਜੀ ਨੂੰ ਕਿਹਾ ਕਿ ਮੈਂ ਤਾਂ ਸਾਰਾ ਰਾਜ ਲੈਣਾ ਹੈ। ਧਰੂ ਨੇ ਨਾਰਦ ਜੀ ਨੂੰ ਕਿਹਾ ਕਿ ਮੈਂ ਨਹੀਂ ਜਾਣਦਾ ਤੁਸੀਂ ਕੌਣ ਹੋ, ਪਰ ਤੁਸੀਂ ਮੈਨੂੰ ਪਰਮਾਤਮਾ ਤੋਂ ਮਿਲਣ ਤੋਂ ਰੋਕਦੇ ਹੋ ਤਾਂ ਤੁਸੀਂ ਮੇਰੇ ਦੁਸ਼ਮਣ ਹੋ। ਬੱਚੇ ਦਾ ਦ੍ਰਿੜ ਵਿਸ਼ਵਾਸ ਦੇਖ ਕੇ ਨਾਰਦ ਜੀ ਹੈਰਾਨ ਹੋ ਜਾਂਦੇ ਹਨ ਅਤੇ ਸੋਚਦੇ ਹਨ ਕਿ ਬੱਚੇ ਦੇ ਰੂਪ ਵਿੱਚ ਕੋਈ ਮਹਾਨ ਆਤਮਾ ਹੈ। ਨਾਰਦ ਜੀ ਉਸ ਨੂੰ ਪਰਮੇਸ਼ਰ ਦਾ ਨਾਮ ਰੂਪੀ ਮੰਤਰ ਦਿੰਦੇ ਹਨ। ਧਰੂ ਇੱਕ ਪੱਥਰ ਉੱਪਰ ਬੈਠ ਕੇ ਭਗਤੀ ਕਰਨ ਲੱਗਾ। ਦੂਸਰੇ ਪਾਸੇ ਮਾਂ ਸੁਨੀਤੀ ਜਦੋਂ ਜਾਗਦੀ ਹੈ ਤਾਂ ਧਰੂ ਨੂੰ ਸਾਰੇ ਮਹਿਲ ਵਿੱਚ ਲੱਭਦੀ ਹੈ। ਧਰੂ ਨਾ ਮਿਲਣ ਤੇ ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਜਾਂਦਾ ਹੈ। ਉੱਧਰ ਰਾਜੇ ਉਤਪਾਦਨ ਨੂੰ ਵੀ ਖਬਰ ਹੋ ਜਾਂਦੀ ਹੈ, ਪਰ ਛੋਟੀ ਰਾਣੀ ਉਸ ਨੂੰ ਧਰੂ ਨੂੰ ਲੱਭਣ ਲਈ ਜਾਣ ਨਾ ਦਿੰਦੀ। ਇੰਨੇ ਨੂੰ ਹੀ ਨਾਰਦ ਮੁਨੀ ਜੀ ਹਰੀ ਨਾਰਾਇਣ ਹਰੀ ਨਾਰਾਇਣ ਕਰਦੇ ਉੱਥੇ ਆ ਜਾਂਦੇ ਹਨ। ਨਾਰਦ ਜੀ ਸਾਰੀ ਗੱਲਬਾਤ ਦੱਸਦੇ ਹਨ ਤਾਂ ਰਾਜਾ ਬਹੁਤ ਸ਼ਰਮਿੰਦਾ ਹੁੰਦਾ ਹੈ। ਰਾਜਾ ਦੱਸਦਾ ਹੈ ਕਿ ਕੱਲ੍ਹ ਉਸ ਨੂੰ ਛੋਟੀ ਰਾਣੀ ਨੇ ਮੇਰੀ ਗੋਦ ਵਿੱਚੋਂ ਉਠਾ ਦਿੱਤਾ ਸੀ, ਗੁੱਸੇ ਵਿੱਚ ਹੀ ਉਹ ਮਹਿਲ ਛੱਡ ਕੇ ਗਿਆ ਹੈ। ਨਾਰਦ ਜੀ ਦੱਸਦੇ ਹਨ ਕਿ ਤੁਹਾਡਾ ਪੁੱਤਰ ਤਪੋਬਨ ਵਿੱਚ ਪਰਮਾਤਮਾ ਦੀ ਭਗਤੀ ਕਰ ਰਿਹਾ ਹੈ। ਉਹ ਰਾਜੇ ਨੂੰ ਕਹਿੰਦੇ ਹਨ ਕਿ ਤੁਸੀਂ ਪੁੱਤਰ ਨੂੰ ਪਿਆਰ ਨਹੀਂ ਦਿੱਤਾ, ਰਾਣੀ ਸੁਨੀਤੀ ਨੂੰ ਦੁਰਕਾਰ ਦਿੱਤੀ ਹੈ। ਐਸਾ ਕਰਮ ਤੇ ਵਿਤਕਰਾ ਕਰਨ ਵਾਲਾ ਪੁਰਸ਼ ਸਦਾ ਦੁਖੀ ਹੁੰਦਾ ਹੈ। ਉਹ ਭਗਵਾਨ ਦੀ ਭਗਤੀ ਕਰਕੇ ਰਾਜ ਪ੍ਰਾਪਤ ਕਰੇਗਾ।
ਨਾਰਦ ਨੇ ਸੁਨੀਤੀ ਨੂੰ ਧੀਰਜ ਦਿੱਤੀ ਕਿ ਹੇ ਰਾਣੀ, ਤੇਰੀ ਕੁੱਖ ਸਫਲ ਹੋ ਗਈ, ਚਿੰਤਾ ਨਾ ਕਰ, ਖੁਸ਼ ਹੋ, ਤੇਰਾ ਪੁੱਤ ਭਗਤ ਬਣੇਗਾ। ਇਹ ਕਹਿ ਕੇ ਨਾਰਦ ਜੀ ਉੱਥੋਂ ਚਲੇ ਜਾਂਦੇ ਹਨ। ਰਾਜੇ ਨੇ ਜੰਗਲ ਵਿੱਚ ਜਾ ਕੇ ਧਰੂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਧਰੂ ਆਪਣੀ ਭਗਤੀ ਵਿੱਚ ਲੀਨ ਰਿਹਾ। ਇੰਦਰ ਦੇਵਤਾ ਨੇ ਵੀ ਧਰੂ ਦੀ ਤਪੱਸਿਆ ਨੂੰ ਭੰਗ ਕਰਨ ਲਈ ਅਨੇਕਾਂ ਯਤਨ ਕੀਤੇ, ਮਾਇਆ ਦੇ ਚਮਤਕਾਰ ਦਿਖਾਏ, ਪਰ ਧਰੂ ਨਾ ਡੋਲਿਆ। ਦੈਂਤ ਨੂੰ ਵੀ ਭੇਜਿਆ, ਪਰ ਉਹ ਅਡੋਲ ਰਿਹਾ। ਧਰੂ ਦੀ ਭਗਤੀ ਤੋਂ ਖੁਸ਼ ਹੋ ਕੇ ਵਿਸ਼ਨੂੰ ਭਗਵਾਨ ਆਪਣਾ ਰੂਪ ਬਦਲ ਕੇ ਤਪੋਵਨ ਵਿੱਚ ਪੁੱਜ ਗਏ। ਉਹਨਾਂ ਨੇ ਉਹ ਰੂਪ ਧਾਰਨ ਕੀਤਾ ਜਿਹੋ ਜਿਹਾ ਧਰੂ ਦੇ ਮਨ ਵਿੱਚ ਸੀ। ਜਦੋਂ ਧਰੂ ਨੇ ਦਰਸ਼ਨ ਕੀਤੇ ਤਾਂ ਪ੍ਰਸੰਨ ਹੋ ਗਿਆ। ਉਸ ਦੀ ਤਪੱਸਿਆ ਤੋਂ ਖੁਸ਼ ਹੋ ਕੇ ਭਗਵਾਨ ਨੇ ਵਰ ਦਿੱਤਾ। ਘੋਰ ਤਪੱਸਿਆ ਨਾਲ ਮਨ ਮੋਹਿਆ, ਜਾ ਰਾਜ ਮਿਲੇਗਾ, 26,000 ਸਾਲ ਰਾਜ ਕਰੇਗਾ, ਅਮਰ ਹੋਏਗਾ, ਸ੍ਰਿਸ਼ਟੀ ਦੇ ਰਹਿੰਦੇ ਤੱਕ ਨਾਮ ਰਹੇਗਾ। ਇਹ ਵਰ ਦੇ ਕੇ ਧਰੂ ਨੂੰ ਆਪਣੇ ਘਰ ਜਾਣ ਲਈ ਕਿਹਾ ਅਤੇ ਭਗਵਾਨ ਵਿਸ਼ਨੂੰ ਜੀ ਆਪ ਵੀ ਉੱਥੋਂ ਚਲੇ ਜਾਂਦੇ ਹਨ। ਨਾਰਦ ਮੁਨੀ ਜੀ ਨੇ ਰਾਜੇ ਨੂੰ ਜਾ ਕੇ ਸਾਰੀ ਗੱਲ ਦੱਸੀ ਤਾਂ ਰਾਜਾ ਰਥ ਲੈ ਕੇ ਲੈਣ ਆ ਗਿਆ। ਦਰਬਾਰ ਵਿੱਚ ਖੁਸ਼ੀ ਮਨਾਈ ਗਈ। ਰਾਜਾ ਉਤਪਾਦਨ ਨੇ ਧਰੂ ਨੂੰ ਰਾਜ ਦੇ ਦਿੱਤਾ। ਭਗਵਾਨ ਦੇ ਵਰ ਕਰਕੇ 26,000 ਸਾਲ ਰਾਜ ਕੀਤਾ, ਮੁੜ ਉਹ ਅਮਰ ਹੋ ਗਏ। ਅੱਜ ਵੀ ਧਰੂ ਤਾਰੇ ਦੇ ਨਾਮ ਨਾਲ ਚੇਤੇ ਕੀਤਾ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੌੜੀ ਰਾਗ ਅੰਦਰ ਭਗਤ ਕਬੀਰ ਜੀ ਦਾ ਸ਼ਬਦ ਅੰਗ 337 ਤੇ ਸੁਭਾਏਮਾਨ ਹੈ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਰਹਾਉ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਪ ਜੀ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।